ਹਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? ਲਓ ਬਾਬਿਓ, ਅੱਜ ਦੇ ਵਲੌਗ ਦੀ ਕਰਦੇ ਹਾਂ ਸ਼ੁਰੂਆਤ ਆਪਾਂ ਆਪਣੇ ਘਰ ਤੋਂ ਹੀ। ਸੋ ਘਰ ਇੱਕ ਇਹੋ ਜਿਹੀ ਚੀਜ਼ ਹੈ ਬਾਬਿਓ, ਸਭ ਨੂੰ ਪਿਆਰਾ ਲੱਗਦਾ, ਚਾਹੇ ਉਹ ਅਮੀਰ ਹੈ, ਚਾਹੇ ਉਹ ਗਰੀਬ ਹੈ, ਚਾਹੇ ਉਹ ਪੰਛੀ ਹੈ, ਕੋਈ ਵੀ ਹੈ, ਜਾਨਵਰ, ਪੰਛੀ, ਕੁਝ ਵੀ ਲਾ ਲਓ ਹਨਾ, ਉਹਨੂੰ ਆਪਣੇ ਘੋਰਨੇ 'ਚ ਆ ਕੇ, ਆਪਦੇ ਘਰ ਦੇ ਵਿੱਚ ਆ ਕੇ ਨੀਂਦ ਆਉਂਦੀ ਹੈ। ਮੈਂ ਇੱਕ ਹਫ਼ਤਾ ਬਾਹਰ ਰਿਹਾ, ਸੋ ਬਾਹਰ ਵੀ ਰੋਟੀ ਪਾਣੀ ਮਿਲਦਾ ਸੀ, ਬਾਹਰ ਵੀ ਸੱਜਣ ਪਿਆਰਾਂ ਦਾ ਬਹੁਤ ਪਿਆਰ ਮਿਲਦਾ ਸੀ, ਪਰ ਜਿਹੜੀ ਨੀਂਦ ਸੀ, ਜਿਹੜਾ ਸਕੂਨ ਸੀ, ਉਹ ਆ ਘਰ ਤੋਂ ਬਿਨਾਂ ਕਿਤੇ ਨਹੀਂ ਸੀ ਹਨਾ। ਆ ਆ ਮੇਰਾ ਘਰ ਹੈ ਇਹ। ਸੋ ਇਹ ਘਰ ਤੋਂ ਬਿਨਾਂ ਮੈਨੂੰ ਕਿਤੇ ਸਕੂਨ ਨਹੀਂ ਸੀ। ਗੱਲ ਇਹ ਨਹੀਂ ਹੈਗੀ ਕੋਠੀਆਂ ਵੱਡੀਆਂ ਛੋਟੀਆਂ ਦੀ ਗੱਲ ਨਹੀਂ ਹੁੰਦੀ, ਕੋਠੀ ਦਾ ਵੱਡੀ ਹੋਵੇ ਜਾਂ ਛੋਟੀ ਹੋਵੇ, ਸਕੂਨ ਦੀ ਗੱਲ ਹੈ। ਮੈਨੂੰ ਪਹਿਲਾਂ ਇੱਥੇ ਛੋਟਾ ਸਾਡਾ ਨਿੱਕਾ ਜਿਹਾ ਘਰ ਹੁੰਦਾ ਸੀਗਾ, ਮੈਨੂੰ ਉਹਦੇ ਵਿੱਚ ਵੀ ਬਹੁਤ ਸਕੂਨ ਸੀਗਾ। ਸੋ ਦੋਸਤੋ, ਜਿਹੜਾ ਘਰ ਦਿੱਤਾ ਹੋਇਆ ਇਹ ਸਭ ਤੁਹਾਡੀ ਬਦੌਲਤ ਹੈ। ਤੁਸੀਂ ਇੰਨਾ ਅਥਾਹ ਪਿਆਰ ਦਿੱਤਾ ਤਾਂ ਮੈਂ ਇੱਕ ਨਿੱਕੇ ਜਿਹੇ ਘਰ 'ਚੋਂ ਉੱਠ ਕੇ ਤੇ ਅੱਜ ਇਸ ਘਰੇ ਬੈਠਿਆ। ਸੋ ਮੈਂ ਤੁਹਾਡਾ ਸਦਾ ਹੀ ਰਿਣੀ ਰਹੂੰਗਾ, ਸਦਾ ਹੀ ਰਿਣੀ ਜ਼ਿੰਦਗੀ 'ਚ। ਤੇ ਆਪਣਾ ਪਿੰਡ, ਪਿੰਡ ਬਿਨਾਂ ਵੀ ਕੁਛ ਨਹੀਂ ਗਾ ਬਾਬਿਓ। ਇਹ ਪਿੰਡ ਦੀ ਕਦਰ ਸਿਰਫ ਉਹਨਾਂ ਲੋਕਾਂ ਨੂੰ ਜ਼ਿਆਦਾ ਪਤਾ ਹੈ ਤੇ ਜਿਹੜੇ ਵਿਦੇਸ਼ਾਂ 'ਚ ਰਹਿੰਦੇ ਨੇ ਸਾਡੇ ਭਾਈ, ਜਿਨ੍ਹਾਂ ਨੂੰ ਪੰਜ ਪੰਜ ਛੇ ਛੇ ਸਾਲ, ਦਸ ਦਸ ਸਾਲ ਪਿੰਡ ਦੇਖਣਾ ਨਸੀਬ ਨਹੀਂ ਹੁੰਦਾ ਹੈਗਾ। ਫੋਨ ਕਰਕੇ ਉਹਦੇ ਯਾਰਾਂ ਦੋਸਤਾਂ ਨੂੰ, ਉਹਦੇ ਭੈਣ ਭਾਈਆਂ ਨੂੰ, ਆਪਣੇ ਸਾਕ ਸੰਬੰਧੀਆਂ ਨੂੰ ਕਹਿਣਗੇ ਕਿ ਵੀਡੀਓ ਕਾਲ ਤੇ ਸੱਜਣਾ ਸਾਡਾ ਘਰ ਦਿਖਾ ਦੇ, ਸਾਡਾ ਪਿੰਡ ਦਿਖਾ ਦੇ। ਅਕਸਰ ਜਦੋਂ ਵੀ ਕਦੇ ਉਹ ਬਾਹਰੋਂ ਕਾਲ ਕਰਦੇ ਨੇ, ਵੀਡੀਓ ਕਾਲ ਕਰਦੇ ਨੇ, ਤਾਂ ਪਿੰਡ ਦੀ ਜ਼ਰੂਰ ਗੱਲ ਕਰਦੇ ਨੇ ਵੀ ਪਿੰਡ 'ਚ ਕੀ ਬਦਲ ਗਿਆ ਹਨਾ, ਆਹ ਹੋਇਆ, ਆਹ ਹੋਇਆ, ਆਹ ਹੋਇਆ ਹਨਾ। ਤੇ ਬਾਬੇ ਪਿੰਡ ਦਾ ਮੋਹ ਜ਼ਰੂਰ ਹਰ ਇੱਕ ਬੰਦੇ ਨੂੰ ਆਉਂਦਾ। ਇਹ ਸਿਰਫ ਕਦਰ ਉਹਨਾਂ ਨੂੰ ਪਤਾ ਹੈ ਜਿਹੜੇ ਬੰਦੇ ਬਾਹਰ ਬੈਠੇ ਨੇ, ਅੱਠ ਅੱਠ ਦਸ ਦਸ ਸਾਲ ਹੋ ਗਏ। ਤੇ ਆਹ ਆਉਂਦਾ ਇੱਕ ਇਹੋ ਜਿਹੀ ਕਦੇ ਜ਼ਿੰਦਗੀ ਮਿਲੂ ਜਿਨ੍ਹਾਂ ਨੇ ਦਸ ਦਸ ਸਾਲ ਹੋ ਗਏ, ਅੱਠ ਅੱਠ ਸਾਲ ਹੋ ਗਏ, ਆਪਣਾ ਘਰ ਨਹੀਂ ਦੇਖਿਆ, ਚਾਹੇ ਉਹ ਸਾਡੀਆਂ ਭੈਣਾਂ ਨੇ, ਚਾਹੇ ਸਾਡੇ ਭਾਈ ਨੇ, ਤੇ ਚਾਹੇ ਸਾਡੇ ਬਜ਼ੁਰਗ ਨੇ। ਆਹ ਦੇਖ ਲੈ, ਮੈਂ ਤੁਹਾਨੂੰ ਬਾਬੇ ਦਿਖਾ ਦਾਂ। ਆਹ ਦੇਖ, ਰੇੜੇ ਰੂੜੇ ਆਉਂਦੇ ਨੇ ਤੜਕੀ, ਚੱਲ ਪਏ ਪੱਠੇ ਪੁੱਠੇ ਲੈਣ ਵਾਸਤੇ ਜ਼ਿਮੀਂਦਾਰ। ਠੀਕ ਹੈ, ਕਿਉਂਕਿ ਸਵੇਰ ਸਵੇਰ ਦਾ ਟਾਈਮ ਹੈ, ਸਾਰੇ ਬੰਦੇ ਆਪਦੇ ਕੰਮਾਂ ਕਾਰਾਂ 'ਚ ਲੱਗੇ ਨੇ। ਆਓ ਜਾਂਦਾ ਸੁਖਵੀਰ ਰੇੜੀ ਲਈ। ਠੀਕ ਹੈ, ਇਹ ਕਹਿੰਦਾ ਘਰ ਦਾ ਕੰਮ ਵੀ ਨਾਲ ਨਾਲ ਕਰ ਲਈਏ। ਤੇ ਆਹ ਉਹ ਖੜਿਆ ਤਾਰੀ ਫਰਨੀਚਰ ਵਾਲਾ, ਇਹ ਵੀ ਕਿਤੇ ਨਾ ਬਾਹਰ ਜਾਣ ਦੀਆਂ ਕੋਸ਼ਿਸ਼ਾਂ ਕਰਦਾ ਹੋਇਆ। ਤੇ ਪਿੰਡ ਦਾ ਗੁਰੂ ਘਰ, ਜਿੱਥੋਂ ਸਾਡੇ ਪਿੰਡ ਦੀ ਸਵੇਰ ਹੁੰਦੀ ਹੈ। ਤੇ ਜੇ ਬਾਬਾ ਉਠਾਉਂਦਾ ਸਾਰਿਆਂ ਨੂੰ ਹੋਕਾ ਮਾਰ ਕੇ, ਤੇ ਸਾਰੇ ਤਾਂ ਉੱਠਦੇ ਹਾਂ ਅਸੀਂ। ਇੱਧਰ ਸਾਹਮਣੇ ਪਾਰਕ ਆ ਸਾਡੇ ਪਿੰਡ ਦਾ।
ਤੇ ਆਜੋ ਬਾਬਿਓ, ਹੁਣ ਅਗਲੇ ਬਲੌਗ 'ਚ ਮਿਲਦੇ ਆ, ਕਿਉਂਕਿ ਬਾਹਲੀਆਂ ਗੱਲਾਂ ਹੀ ਤਾਂ ਕਰਨੀਆਂ ਨਹੀਂ ਹੁੰਦੀਆਂ ਹੈਗੀਆਂ। ਅੱਜ ਵਾਲੇ ਬਲੌਗ 'ਚ ਪੂਰੇ ਰੰਗ ਤਮਾਸ਼ੇ ਬੰਨਾਂਗੇ, ਠੀਕ ਹੈ? ਤੇ ਧੂਤੇ ਦਾ ਕਰਾਂਗੇ ਵਿਆਹ, ਤੇ ਬਲੌਗ ਮੈਂ ਪਹਿਲਾਂ ਹੀ ਪਾ ਦੇਣਾ, ਵੀਡੀਓ ਬਾਅਦ ਚ ਆਊਗੀ, ਪਰ ਬਲੌਗ ਪਹਿਲਾਂ ਹੀ ਪਾ ਦੂੰਗਾ। ਧੂਤੇ ਦਾ ਵਿਆਹ ਕਰਾਂਗੇ ਅੱਜ, ਸਭ ਧੂਤੇ ਦਾ ਵਿਆਹ ਦਿਖਾਉਣਾ ਤੁਹਾਨੂੰ ਸਾਰਿਆਂ ਨੂੰ ਅੱਜ, ਤੇ ਜੁੜੇ ਰਹੋ ਬਾਬੇ। ਤੁਹਾਡੀ ਭੈਣ ਨੂੰ ਤੁਹਾਡੀ ਨੂੰ ਗੱਡੀ ਆ ਗਈ ਤੀ ਮੂਹਰੇ। ਹੋਰ ਬਾਬਿਓ, ਤੇ ਜਿਵੇਂ ਕਹਿੰਦੇ ਹੁੰਦੇ ਨੇ, ਕਹਿੰਦੇ ਪਿੰਡ ਦਾ ਪਤਾ ਤਾਂ ਪਿੰਡ ਦੇ ਗਹਾਰਿਆਂ ਤੋਂ ਲੱਗ ਜਾਂਦਾ। ਤੇ ਆਹ ਸਾਡੇ ਪਿੰਡ ਦੀ ਮੇਨ ਐਂਟਰੀ ਹੈ। ਬਹੁਤ ਸੋਹਣਾ ਬੱਸ ਸਟੈਂਡ ਹੈ ਜਿਹੜਾ ਭਗਵੰਤ ਮਾਨ ਜੀ ਨੇ ਬਣਾਇਆ ਸੀ ਐਮਪੀ ਹੁੰਦੇ ਹੋਏ। ਤੇ ਆ ਇੱਥੇ ਸਾਡੇ ਪਿੰਡ ਦੀ ਸ਼ੁਰੂਆਤ ਹੋ ਜਾਂਦੀ ਹੈ। ਇਧਰ ਵਾਟਰ ਬਾਕਸ ਹੁੰਦਾ ਸੀਗਾ, ਸੋ ਦੁਬਾਰਾ ਬਣ ਰਿਹਾ। ਤੇ ਇੱਧਰ ਬਹੁਤ ਸੋਹਣਾ ਪਾਰਕ ਹੈ ਜਿਹੜਾ ਸਾਡੇ ਪਿੰਡ ਨੂੰ ਐਂਟਰੀ ਕਰਨ ਸਾਰ ਚਾਰ ਚੰਦ ਲਾਉਂਦਾ ਹੈ ਨਾ। ਬਹੁਤ ਸੋਹਣਾ ਪਾਰਕ ਹੈ। ਤੇ ਇੱਧਰ ਬਾਬੇ ਆ ਗਿਆ ਸਾਡੇ ਪਿੰਡ ਦਾ ਫੋਕਲ ਪੁਆਇੰਟ, ਵਧੀਆ ਉੱਚਾ ਬਣਾਇਆ। ਖੈਰ ਪੰਚਾਇਤ ਨੇ ਐਤਕੀ ਕੰਮ ਬਹੁਤ ਕੀਤਾ ਹੈ ਨਾ, ਸ਼ਲਾਘਾਯੋਗ ਕੰਮ ਹੈ, ਕਰਨਾ ਹੀ ਬਣਦਾ ਕਿਉਂਕਿ ਸਾਡੇ ਪਿੰਡ ਦੀ ਨਗਰ ਪੰਚਾਇਤ ਹੈ, ਬੜੇ ਪ੍ਰੇਮ ਨਾਲ ਚੱਲਦੀ ਹੈ ਸਾਰਿਆਂ ਨਾਲ, ਹਨਾ। ਤੇ ਆਹ ਆ ਗਿਆ ਬਾਬਿਓ ਏਅਰਪੋਰਟ, ਜਿੱਥੋਂ ਸਿੱਧੀਆਂ ਫਲਾਈਟਾਂ ਉੱਡਦੀਆਂ ਨੇ ਬਾਬਿਓ, ਤੇ ਬੰਦਾ ਪੱਕਾ ਪੀਆਰ ਹੋ ਕੇ ਹੀ ਜਾਂਦਾ ਹੈ। ਆਹ ਦੇਖੋ ਸਾਡੇ ਪਿੰਡ ਦਾ ਫਲਾਈਟ, ਤੁਸੀਂ ਸਮਝ ਗਏ ਹੋਵੋਗੇ ਸਾਰੇ, ਹਨਾ। ਇਹ ਸਾਡੇ ਪਿੰਡ ਦਾ ਏਅਰਪੋਰਟ ਹੈ ਜਿੱਥੋਂ ਹਰ ਇੱਕ ਇਨਸਾਨ ਦਾ ਵੀਜ਼ਾ ਲੱਗਣਾ ਲਾਜ਼ਮੀ ਹੈ। ਕੋਈ ਬੰਦਾ ਵਾਂਝਾ ਨਹੀਂ ਰਹਿੰਦਾ ਵੀਜ਼ਾ ਲੱਗੇ ਬਿਨਾਂ। ਕਿਸੇ ਦਾ ਵੀਜ਼ਾ ਪਹਿਲਾਂ ਲੱਗ ਜਾਂਦਾ ਤੇ ਕਿਸੇ ਦਾ ਬਾਬਿਓ ਵੀਜ਼ਾ ਥੋੜ੍ਹਾ ਜਿਹਾ ਲੇਟ ਲੱਗ ਜਾਂਦਾ, ਪਰ ਇੱਥੇ ਕੋਈ ਠੱਗੀ ਨਹੀਂ ਹੁੰਦੀ ਵੀਜ਼ਾ ਲਾਉਣ ਲੱਗੇ, ਨਾ ਇੱਥੇ ਕੋਈ ਵਾਧੂ ਫੰਡ ਸ਼ੋਅ ਕਰਨੇ ਪੈਂਦੇ ਨੇ। ਬਸ ਜੋ ਵੀ ਤੁਹਾਨੇ ਜ਼ਿੰਦਗੀ 'ਚ ਕਰਮ ਕਰਮ ਕਾਂਡ ਕੀਤਾ ਉਹਦੇ ਆਧਾਰ 'ਤੇ ਵੀਜ਼ਾ ਲੱਗ ਜਾਂਦਾ। ਤੇ ਨਾਲ ਹੀ ਸਾਡੇ ਪਿੰਡ ਦੀ ਹੈਗੀ ਆ ਕਲਿਆਣ ਗਊਸ਼ਾਲਾ। ਮਤਲਬ ਸਾਡੇ ਪਿੰਡ ਦਾ ਜਿਹੜਾ ਮੇਨ ਹੈ ਉਹ ਉਹਦੇ ਹਰਿਆ ਭਰਿਆ। ਆ ਦੇਖੋ ਦਰਖਤ ਵਧੀਆ ਲਾਏ ਨੇ, ਪੰਚਾਇਤ ਨੇ ਕੰਮ ਕੀਤਾ, ਤੇ ਕੁਝ ਦਰਖਤ ਲਾਏ ਸੀਗੇ ਉਹ ਖਰਾਬ ਹੋ ਚੁੱਕੇ ਨੇ ਉਹਦੇ ਪਾਣੀ ਨਾ ਪੈਣ ਕਰਕੇ। ਬਾਕੀ ਇਹ ਦੇਖੋ ਦੁਬਾਰਾ ਐਫਰਟ ਕਰੀ ਜਾਂਦੇ ਨੇ ਸਾਰੇ। ਆ ਦੇਖੋ, ਆ ਦੇਖੋ ਹੁਣ ਜਾਲੀਆਂ ਲਾਈਆਂ ਨੇ ਕਿਉਂਕਿ ਜਾਨਵਰ ਨੇ ਉਹ ਵੀ ਮੁੱਛ ਦਿੰਦੇ ਨੇ ਨਾ ਵਿੱਚ।
Follow the instruction from
ਤੇ ਬਾਬੇ ਬੱਚਾ ਬੋਲੀ ਜਾਂਦਾ ਨਕਸ਼ਾ ਦਾ, ਕਹਿੰਦਾ ਇੱਧਰ ਇੱਧਰ ਮੋੜ ਲੈ। ਤੇ ਆਹ ਸਾਡੇ ਪਿੰਡ ਦੀ ਚੱਕੀ ਆ ਗਈ, ਤੇ ਆਹ ਸਾਡੇ ਪਿੰਡ ਦੀਆਂ ਮੇਨ ਕੈਂਚੀਆਂ ਆ ਗਈਆਂ, ਜਿਹੜਾ ਕਿ ਇੱਕ ਰੋਡ ਲੰਘ ਜਾਂਦਾ ਲਹਿਰੇ ਗਾਗੇ ਨੂੰ ਤੇ ਕੈਂਚੀਆਂ ਤੋਂ ਸਾਡੇ ਪਿੰਡ ਨੂੰ ਪਾੜ ਜਾਂਦਾ। ਤੇ ਆਉਣ ਸਾਰੇ ਸਾਡੇ ਪਿੰਡ 'ਚ ਬਾਬਿਓ ਆਹ ਮਿਲਦੀ ਆ ਸਵੀਟ ਸ਼ਾਪ, ਠੀਕ ਹੈ। ਇਹ ਸਾਡੇ ਪਿੰਡ ਦੀਆਂ ਕਰੀਮਾਂ ਦਿਖਾ ਰਿਹਾ ਤੁਹਾਨੂੰ ਮੈਂ। ਇੱਧਰ ਬਾਲੀਆ ਦੇ ਆ ਗਏ ਸੀਮਿੰਟ ਵਾਲੇ, ਇਹਨਾਂ ਦੀ ਤਾਂ ਗੱਲ ਹੀ ਨਹੀਂ ਕਰਦੇ, ਪਰ ਰਹਿਣ ਦੋ।
ਦੇਖੋ ਬਾਬੇ, ਲੋ ਨਜ਼ਾਰੇ ਕਰਾਂ ਸਾਡੇ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਸਾਡਾ ਪਿੰਡ ਕਿੱਦਾਂ ਦਾ ਲੱਗਾ ਤੁਹਾਨੂੰ ਸਾਰਿਆਂ ਨੂੰ, ਹਨਾ। ਤੇ ਇੱਥੇ ਬਾਬੇ ਉਹ ਸ਼ਾਮ ਨੂੰ ਹੁੰਦੀ ਆ ਮਹਿਫਲਾਂ ਰੰਗੀਨ, ਕਹਿੰਦੇ ਇਹਨੂੰ ਠੇਕਾ ਕਿਹਾ ਜਾਂਦਾ। ਖਾਣ ਪੀਣ ਦੇ ਸ਼ੌਕੀਨ ਬੰਦੇ ਇੱਥੇ ਹੀ ਪਹੁੰਚਦੇ ਨੇ। ਇੱਧਰ ਗੱਡੀਆਂ ਆ ਗਈਆਂ ਸਾਡੇ ਮਿੱਤਰ ਪਿਆਰੇ ਦੀਆਂ, ਇਹ ਕਾਰਾਂ ਦਾ ਵੀ ਕੰਮ ਕਰਦਾ ਮੁੰਡਾ। ਆਜੋ ਬਾਬੇ, ਹੁਣ ਮਿਲਾਉਣਾ ਤੁਹਾਨੂੰ ਅਗਲੇ ਬਲੌਗ ਦੇ ਨਾਲ। ਤੇ ਇੱਥੋਂ ਤੇਲ ਪਵਾ ਕੇ ਬਾਬੇ ਸਿੱਧੀ ਚੰਡੀਗੜ੍ਹ ਨੂੰ ਗੱਡੀ ਖਿੱਚ ਦਿੰਦੀ ਹੈ ਤੇ ਪਿੱਛੇ ਮੁੜ ਕੇ ਨਹੀਂ ਝਾਕੀਂਦਾ। ਚੱਲ ਭਾਈ, ਆਹ ਦੇਖ ਲਓ ਸਾਡੇ ਪਿੰਡ ਦੀਆਂ ਹਰੀਆਂ ਭਰੀਆਂ ਸੜਕਾਂ ਤੇ ਨਜ਼ਾਰੇਦਾਰ ਚੀਜ਼ਾਂ ਨੇ। ਝੋਟੇ ਦਾ ਦੀਪਿੰਦਰ ਦਾ ਫੜਿਆ ਹੋਇਆ ਮੋਟਰਸਾਈਕਲ, ਐ ਝੋਟਾ ਝੋਟਾ ਅਫਸਰਾ ਨਜ਼ਾਰਾ ਲਿਆ ਰਗਾ ਦੇਖ ਫਿਰਦੇ ਸਾਰੇ ਬਾਬੇ। ਉਹ ਧੂਤੇ ਵਾਸਤੇ ਲੈ ਲਏ ਆਪਾਂ ਨੇ ਸਿਰੇ ਤੇ ਉਹਦੇ ਘਰ ਵਾਲੀ ਵਾਸਤੇ ਲਏ ਨੇ ਆਪਾਂ ਨੇ ਆਹ ਹੁੰਦੇ ਨੇ ਕਲੀਰੇ ਜੇ। ਲੈ ਬਾਬਿਓ, ਅੱਜ ਤੁਹਾਨੂੰ ਧੂਤੇ ਦਾ ਵਿਆਹ ਦਿਖਾਉਣੇ ਆ, ਜੁੜੇ ਰਹੋ ਵਲੌਗ ਦੇ ਨਾਲ, ਸਾਰਾ ਕੁਝ ਦਿਖਾ ਦਾਂਗੇ ਅੱਜ। ਲੈ ਯਾਰ ਮਿੱਤਰਾ, ਕਰਦੇ ਪਏ ਨੂੰ।
ਹੋਰ ਭਾਜੀ?
ਵਾਹ, ਵਧੀਆ ਵਧੀਆ। ਲੈ ਤੂੰ ਤੇ ਤੇਰੇ ਵਿਆਹ ਦੀਆਂ ਚੱਲ ਪਈਆਂ ਤਿਆਰੀਆਂ। ਇੱਧਰ ਪਈ ਆ ਮਾਰਕੀਟ ਬੰਦ। ਇਹ ਆਉਣ ਸਾਰੇ ਲੱਗ ਜਾਂਦੀ ਹੈ ਕਿਸੇ ਨਾ ਕਿਸੇ ਨਾਲ। ਉਹ ਲਾਈ ਫੜੀ ਐ ਐਨਕਾਂ ਦੂਜੀਆਂ ਪੀਲੇ ਰੰਗ ਦੀਆਂ ਲਾਈ ਬੈਠੀ ਆ।
ਹਾਂਜੀ। ਅੱਛਾ।
ਬਾਬੇ ਹੁਣ ਚੱਕਦਾ ਧੂਤੇ ਦੀ ਬਹੂ ਨੂੰ। ਧੂਤੇ ਦੀ ਬਹੂ ਅੱਡੇ ਤੇ ਖੜੀ ਐ, ਤਿਆਰ ਹੋਈ, ਵਿਆਹ ਲਈ ਐਕਸਾਈਟਡ ਐ।
ਕੋਈ ਨੀ। ਹੂੰ।
ਕਹਿੰਦੀ ਵਿਆਹ ਵੂ ਛੱਡੋ, ਮੈਨੂੰ ਕਸੌਲ ਭੇਜ ਦਿਓ ਬਸ ਇਹਦੇ ਨਾਲ ਠੰਡੇ ਵਾਦੀਆਂ 'ਚ। ਕੀ ਕਰਦੇ ਨੇ?
ਬਦਨਾਮ ਕਰਦੇ ਹੋ ਤੁਸੀਂ।
ਕੌਣ ਬਦਨਾਮ ਕਰਦਾ? ਮੈਂ ਕਿਉਂ ਬਦਨਾਮ ਕਰਦਾ?
ਹੋਰ।
ਜਬ ਹਮ ਹੈ ਹੀ ਬਦਨਾਮ ਤਾਂ ਫਿਰ ਕਿਆ ਡਰ ਬਦਨਾਮੀ ਕਾ।
ਨਾ, ਮੇਰੇ ਤਾਂ ਭਰਾ ਵਰਗਾ ਵਿਚਾਰਾ। ਹੁਣ ਭੈਣ ਭਰਾ ਦਾ ਫੋਨ ਨਹੀਂ ਆ ਸਕਦਾ?
ਠੀਕ ਹੈ, ਆ ਸਕਦਾ ਹੈ।
ਫੇਰ
ਜੂਸ ਪੀਂਦੀ ਐ, ਕਹਿੰਦੀ ਜਾੜਾਂ ਵਿੱਚ ਹੋਇਆ ਮੇਰੇ ਦਰਦ ਵੇ, ਕੇਲਿਆਂ ਦਾ ਜੂਸ ਪੀਂਦੀ ਐ। ਓ ਗੜੀਆ ਬਾਬੇ, ਉਹ ਕੇਲੇ ਦਾ ਜੂਸ ਪੀਂਦੇ ਤੜਕੀ ਤੜਕੇ।
ਜੂਸ ਨਹੀਂ ਹੁੰਦਾ, ਸ਼ੇਕ ਹੁੰਦਾ।
ਇਹ ਸਾਡਾ ਤਾਂ ਪਿੰਡ ਦਾ ਜੂਸ ਹੀ ਹੁੰਦਾ, ਕੇਲੇ ਦਾ ਜੂਸ ਕਢਾ ਕੇ ਪੀਂਦੀ ਐ ਬਾਬੇ। ਓਏ ਇਹਨੂੰ ਮੱਲਾ ਜੂਸ ਪਸੰਦ ਨਹੀਂ ਆਇਆ, ਆਕੜ ਕੇ ਆ ਗਈ, ਦਫਾ ਹੋ ਕਹਿੰਦੀ ਐ। ਹੁਣ ਦੇਖਦੇ ਆ ਕੀ ਹੋ ਪਾਉਣੇ, ਕੀ ਚੱਕਰ ਹੋ ਗਿਆ?
ਟਾਈਮ ਲੱਗੇਗਾ, ਦੁੱਧ ਲੈਣ ਗਿਆ।
ਕੀ ਦਾ?
ਆ ਉਰੇ ਤੋਂ।
ਕੇਲੇ ਕੇਲਿਆਂ ਦਾ ਜੂਸ।
ਉਹ ਅਗਲੇ ਤੋਂ ਦੇਖ ਲਓ।
ਦੱਸ ਤਾਂ ਦੋ, ਤੁਸੀਂ ਵਲੋਗ ਬਣਾ ਰਹੇ ਹੋ।
ਚੱਲ ਉਹ ਕੇਲਿਆਂ ਦਾ ਜੂਸ ਤੈਨੂੰ ਉਹਦੇ ਵੀ ਆਉਣਿਆ।
ਨਹੀਂ ਨਹੀਂ, ਇਹਨੇ ਕੇਲੇ ਹੱਲੇ ਛਿੱਲ ਲਏ ਪਾਏ।
ਫਿਰ ਹੁਣ
ਦੁੱਧ ਨਹੀਂ ਸੀਗਾ, ਮੁੰਡਾ ਭੇਜਿਆ।
ਕਿੱਥੋਂ?
ਆ ਨਾਲ ਤੋਂ ਚੱਕ ਲੈਣਾ।
ਬਾਬੇ ਉਹ ਕਹਿੰਦੇ ਬੌਲੀ ਦੇ ਕਰਮਾਂ ਦੇ ਵਿੱਚ ਕੇਲਿਆਂ ਦਾ ਜੂਸ ਕਿੱਥੇ।
ਉਹ ਆ ਗਈ ਚਰਨੋ। ਚਰਨੋ, ਤੇ ਤੇ ਖੁਸ਼ਬੂ ਪਰਫਿਊਮ ਕਿਹੜਾ ਲੈ ਕੇ ਵਰਤਦੀ ਸੀ ਤੁਸੀਂ?
ਮੈਂ ਡੈਨਵਰ ਲੈ ਕੇ ਆਂਦਾ ਜੀ।
ਹੈਂ?
Denver body spray Denver.
Denver. ਇਹ ਕਿੰਨਾ ਕਿੰਨਾ ਲਿਆ ਡੱਬਾ ਲੈ ਜਾ ਕੇ?
ਪਹਿਲਾਂ ਛੋਟਾ ਸੀ, ਹੁਣ ਵੱਡਾ ਲਿਆਂਦਾ।
ਇਹ ਜਦੋਂ ਆਉਂਦੀ ਹੈ, ਸਾਰੇ ਘਰ 'ਚ ਖੁਸ਼ਬੂ ਖੜਿਆ ਆਉਂਦੀ ਐ, ਫੁੱਲ ਨਹਾ ਕੇ ਆਉਂਦੀ ਆ ਪਰਫਿਊਮ ਨਾਲ ਇਹ। ਚਰਨੋ, ਚਰਨੋ। ਅਏ ਬਾਬਿਓ, ਬੱਬਲ ਹੋ ਰਹੀਆਂ ਸਰਾਰੇ ਪਾਈ ਫਿਰਦੀ ਨੇ ਅੱਜ ਕਹਿੰਦੇ। ਓਏ ਉਹ ਚੱਕੀ ਉਧਰੋਂ ਡਿੱਗਿਆ ਬਾਈ, ਟੱਕਣ ਡਿੱਗਿਆ ਮੇਰਾ, ਟੱਕਣ ਡਿੱਗਿਆ, ਚੱਕ ਟੱਕਣ ਚੱਕੀ ਨਹੀਂ। ਕਹਿੰਦੇ ਬੱਬਲ ਹੋ ਰਹੀਆਂ ਫਿਰਦੀਆਂ ਪਾਈਆਂ ਸ਼ਰਾਰੇ। ਬੱਬਲ, ਕੀ ਚੱਕਰ ਹੈ? ਸ਼ਰਾਰਾ ਕਦੋਂ ਪਾਰ ਖਾ?
ਅੱਜ ਤੁੱਤੇ ਦਾ ਵਿਆਹ।
ਕਿਹਦਾ?
ਮੇਰੇ ਭਰਾ ਦਾ।
ਲੈ ਭਰਾ ਦਾ ਵਿਆਹ, ਕਹਿੰਦਾ ਭੈਣ ਨੂੰ ਹੀ ਚਾ ਚੜ ਰਿਹਾ, ਸ਼ੇਰਾ ਬੰਨੂਗਾ ਤੇ।
ਤੂੰ ਵੀ ਘਰੇ ਨਹੀਂ ਹੋਏ। ਅੱਜ ਅਸੀਂ ਤੁੱਤੇ ਦਾ ਵਿਆਹ ਕਰਨ ਲੱਗੇ ਹਾਂ। ਵਿਚਾਰਾ ਕਦੋਂ ਤੋਂ ਕਹਿੰਦਾ ਕਹਿੰਦਾ ਮੇਰਾ ਵਿਆਹ ਕਰ ਦੋ, ਵਿਆਹ ਕਰ ਦੋ। ਸਾਰੇ ਦੇਖਿਓ ਤੁੱਤੇ ਦਾ ਵਿਆਹ, ਸ਼ੇਅਰ ਵੀ ਕਰਿਓ।
ਓਏ ਚੱਕ ਕੇ ਰੱਖੀ ਪਸੰਦ ਰਹਿ ਨਹੀਂ ਰਹਿ ਰੱਖਦਾ। ਇਧਰ ਤਿਆਰ ਫਿਰਦੀ ਨੇ ਕਹਿੰਦੇ ਭਾਈ, ਵਹੁਟੀਆਂ ਵੀ ਤਿਆਰ ਹੋ ਗਈਆਂ। ਤੂੰ ਤੇ ਆ ਜਾਓ,
ਚਲੋ ਬਈ, ਮੈਂ ਤਿਆਰ ਹਾਂ ਬਈ ਇਹ ਤਾਂ ਪਰ।
ਆ ਜਾ ਬਾਈ, ਖੜਾ ਹੋ, ਖੜਾ ਹੋ। ਤੂੰ ਤੇ ਨੇ ਕਹਿੰਦੇ ਟਾਈ ਟੂਈ ਲਾ ਰੱਖੀ ਆ ਫੁੱਲ। ਤੂੰ ਤਾਂ ਕਹਿੰਦੇ ਜ਼ਬਰਦਸਤ ਬਣਿਆ ਫਿਰਦਾ। ਅੱਜ ਤੂੰ ਤੇ ਦਾ ਵਿਆਹ ਏ ਤੇ ਆ। ਹਾਂ, ਇੱਧਰ ਰੱਖ ਦੇ, ਇੱਧਰ ਹੀ। ਗੁੱਚੀ ਦੀ ਕਦੇ ਕਦੇ ਗੁੱਚੀ ਦੀਆਂ ਲਾਉਂਦਾ ਮੁੰਡਾ। ਅੜੀਆ ਲੈ ਮੈਂ ਕਰਾਵਾਂ ਛੱਡ। ਉੱਥੇ ਬੈਠਣੀ ਹੈ ਤੂੰ, ਕੁਛ ਨਹੀਂ ਮੇਰੀ ਗੱਲ ਸੁਣ, ਉੱਥੇ ਬੈਠਣਾ, ਉਹਦੇ ਨਾਲ ਹਿੱਲਣਾ ਦੇਣਾ, ਉੱਥੇ ਸੁਖਣਾ ਰੁਕੂ ਤੇਰਾ। ਹੂੰ ਆਨੂੰ ਇਹਦੇ ਵਿੱਚ ਪਾ ਕਰ ਦੇ।
ਹੈਂ?